ਬਰਨਾਲਾ, ਮਲੇਰਕੋਟਲਾ। ਇਹ ਵੈਸੇ ਆਲਰੇਡੀ ਇਹ ਪਾਲੇ ਤੁਹਾਨੂੰ ਵਾਰੀ-ਵਾਰੀ ਕਹਿੰਦੇ ਆ ਨਾ ਵੀ ਨਾ ਰਸ਼ ਕਰੋ ਇੰਨਾ। ਯਾਰ ਜਿਨ੍ਹਾਂ ਨੇ ਪ੍ਰਾਈਜ਼ ਲੈਣਾ ਉਹ ਤੇ ਠੀਕ ਆ, ਬਾਕੀ ਤੁਸੀਂ ਤੁਹਾਨੂੰ ਕਹੀ ਗਏ ਆ ਨਾ। ਹੁਣ ਤੁਸੀਂ ਇਹਦਾ ਬਣਾ ਕੰਮ ਕਰਾਇਓ, ਰਹਿਣ ਦਿਓ ਥੱਲੇ ਬਸ। ਥੱਲੇ ਥੱਲੇ ਮਾਰਦੇ ਛਾਲ, ਥੱਲੇ ਮਾਰਦੇ ਛਾਲ, ਕੁਛ ਨਹੀਂ ਹੁੰਦਾ। ਉਹ ਤੋਂ ਥੱਲੇ ਤਾਂ ਨਹੀਂ ਬੰਦਾ ਆਇਆ ਕੋਈ ਯਾਰ? ਤੁਸੀਂ ਪਹਿਲਾਂ ਇਹ ਚੈੱਕ ਕਰੋ ਵੀ ਕੋਈ ਬੰਦਾ ਥੱਲੇ ਤਾਂ ਨਹੀਂ ਹੈਗਾ। ਉਹ ਪਲੀਜ਼ ਯਾਰ, ਥੱਲੇ ਇੱਕ ਵਾਰੀ ਦੇਖ ਲਓ ਤੁਸੀਂ ਸਾਰੇ ਖੜੇ ਆ ਜਿਹੜੇ ਬੰਦੇ ਆ ਨਾ, ਕੋਈ ਬੰਦਾ ਥੱਲੇ ਤਾਂ ਨਹੀਂ ਹੈਗਾ, ਹੋਰ ਨਾ ਹੈਪਨ ਹੋ ਜਾਵੇ। ਹੋਵੋ ਸਾਈਡ ਤੇ ਯਾਰ। ਉਹ ਇੱਕ ਵਾਰੀ ਚੱਕ ਕੇ ਦੇਖ ਲਓ ਯਾਰ ਕੱਪੜਾ ਫੇਰ ਵੀ।